ਲਓ ਜੀ, ਅੱਜ ਬੂਟੇ ਲਗਾਉਣ ਦਾ ਆਗਾਜ਼ ਕਰ ਚੁੱਕੇ ਹਾਂ। ਬਾਬਾ ਫਰੀਦ ਕਾਲਜ ਆਫ ਇੰਸਟੀਚਿਊਟ ਦਿਉਣ ਦੇ ਵੱਲੋਂ ਇਹ ਬੂਟੇ ਫ੍ਰੀ ਸੇਵਾ ਵਿੱਚ ਦਿੱਤੇ ਜਾ ਰਹੇ ਆ ਤੇ ਪਿੰਡ ਭਲਾਈਆਣਾ ਦੇ ਵਿੱਚ ਇਹ ਬੂਟੇ ਲੱਗਣ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਜੀ।
ਮੈਂ ਅਮਨਦੀਪ ਸਿੰਘ, ਪਿੰਡ ਭਲਾਈਆਣੇ ਦਾ ਵਾਸੀ ਹਾਂ। ਅਸੀਂ ਪਿੰਡ ਦੇ ਵਿੱਚ ਵਾਤਾਵਰਨ ਬਚਾਓ ਮੁਹਿੰਮ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਜੋ ਬੂਟੇ ਲਾਉਣ ਦਾ ਉਪਰਾਲਾ ਕੀਤਾ ਸੀ, ਉਸ ਉਪਰਾਲੇ ਨੂੰ ਅੱਜ ਬਾਬਾ ਫਰੀਦ ਕਾਲਜ ਗਰੁੱਪ ਆਫ ਇੰਸਟੀਚਿਊਸ਼ਨ ਬਠਿੰਡਾ ਵੱਲੋਂ ਜਿਹੜਾ ਸਾਨੂੰ ਬੂਟੇ ਲਾਉਣ ਦਾ ਜਿਹੜਾ ਉਪਰਾਲਾ ਪੂਰਾ ਕਰਨ ਦੀ ਜਿਹੜੀ ਸੇਵਾ ਦਿੱਤੀ ਗਈ ਆ, 250 ਦੇ ਕਰੀਬ ਜਿਹੜੇ ਕਾਲਜ ਵੱਲੋਂ ਸਾਨੂੰ ਬੂਟੇ ਦਿੱਤੇ ਗਏ ਆ। ਅੱਜ ਅਸੀਂ ਬੂਟੇ ਆ ਜਿਹੜੇ ਸਾਡੇ ਪਿੰਡ ਕਬਰਸਤਾਨ ਜਿਹੜਾ ਮੁਸਲਮਾਨ ਭਰਾਵਾਂ ਦੀ ਜਗ੍ਹਾ ਜਿਹੜੀ, ਉਹਦੇ ਵਿੱਚ ਅਸੀਂ ਬੂਟੇ ਲਾ ਰਹੇ ਆ। ਤੇ ਅੱਜ ਸਮੁੱਚਾ ਕਾਲਜ ਦੀ ਜਿਹੜੀ ਟੀਮ ਆ, ਕਾਲਜ ਦੀ ਟੀਮ ਉਹ ਸਾਡੇ ਵਿੱਚ ਪਹੁੰਚੀ ਆ, ਇਸ ਬੂਟੇ ਲਵਾਉਣ ਦੀ ਜਿਹੜੀ ਸ਼ੁਰੂਆਤ ਕਰਾਉਣ ਆਈ ਆ। ਤੇ ਅਸੀਂ ਧੰਨਵਾਦ ਕਰਦੇ ਆ ਸਮੁੱਚੇ ਬਾਬਾ ਫਰੀਦ ਕਾਲਜ ਦਾ, ਜੋ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਆ। ਤੇ ਅਸੀਂ ਸਭ ਤੋਂ ਵੱਧ ਧੰਨਵਾਦ ਇਹਨਾਂ ਦਾ ਇਸ ਗੱਲੋਂ ਕਰਦੇ ਆ ਕਿਉਂਕਿ ਇਹਨਾਂ ਨੇ ਸਾਨੂੰ 250 ਦੇ ਕਰੀਬ ਬੂਟਿਆਂ ਦੀ ਜਿਹੜੀ ਸੇਵਾ ਦਿੱਤੀ ਆ। ਇਹ ਬੂਟੇ ਇਹਨਾਂ ਨੇ ਸਾਨੂੰ ਜਮਾਂ ਬਿਲਕੁਲ ਮੁਫਤ ਦਿੱਤੇ ਆ, ਇਹਦੇ ਵਿੱਚ ਸਾਡੇ ਤੋਂ ਕੋਈ ਰੁਪਈਆ ਨਹੀਂ ਲਿਆ ਗਿਆ। ਅਸੀਂ ਧੰਨਵਾਦ ਕਰਦੇ ਆ ਅੰਮ੍ਰਿਤਪਾਲ ਮੈਡਮ ਜੀ ਦਾ, ਬੀਡੀ ਸ਼ਰਮਾ ਜੀ ਦਾ, ਸਰ ਦਾ ਤੇ ਹਰਪਾਲ ਸਰ ਜੀ ਦਾ ਤੇ ਅਬਲੂ ਤੋਂ ਸਾਡੇ ਸਰ ਜਿਹੜੇ ਸੋਸ਼ਲ ਵੈਲਫੇਅਰ ਵਿਭਾਗ ਦੇ ਜਿਹੜੇ ਨਵੇਂ ਜੁੜੇ ਆ, ਇਹਨਾਂ ਦਾ ਧੰਨਵਾਦ ਕਰਦੇ ਆ ਕਿ ਇਹ ਵੀ ਸਾਡੇ ਪਿੰਡ ਪਹੁੰਚੇ ਆ। ਇਸ ਮੁਹਿੰਮ ਦੇ ਵਿੱਚ ਸਾਨੂੰ ਜਿਹੜਾ ਯੋਗਦਾਨ ਦੇਣ ਦੇ ਲਈ, ਸ਼ਾਬਾਸ਼ੀ ਦੇਣ ਦੇ ਲਈ ਇਹ ਸਾਡੇ ਪਿੰਡ ਪਹੁੰਚੇ ਆ। ਅਸੀਂ ਬੀਡੀ ਸ਼ਰਮਾ ਸਰ ਨੂੰ ਬੇਨਤੀ ਕਰਦੇ ਆ ਕਿ ਉਹ ਆਪਦੇ ਦੋ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਅੱਜ ਪਿੰਡ ਭਲਾਈਆਣਾ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜੇ ਨੁਮਾਇੰਦਿਆਂ ਨੇ ਇਸ ਵਾਤਾਵਰਨ ਬਚਾਓ ਮੁਹਿੰਮ ਨੂੰ ਹੁੰਗਾਰਾ ਦਿੱਤਾ ਹੈ ਤੇ ਪੌਦੇ ਲਾਉਣ ਦੀ ਸ਼ੁਰੂਆਤ ਕੀਤੀ ਹੈ, ਅਸੀਂ ਆਪਣੇ ਵੱਲੋਂ ਜਿੰਨਾ ਯੋਗਦਾਨ ਉਹਨਾਂ ਨੂੰ ਦੇ ਸਕੇ ਉਹ ਦਿੱਤਾ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਇਹਨਾਂ ਨੂੰ ਲੋੜ ਹੋਊਗੀ ਤਾਂ ਅਸੀਂ ਜ਼ਰੂਰ ਇਹਨਾਂ ਦੇ ਨਾਲ ਖੜ੍ਹੇ ਹੋਵਾਂਗੇ, ਕਿਉਂਕਿ ਵਾਤਾਵਰਨ ਬਚਾਉਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਜੇ ਅਸੀਂ ਇਸ ਰੁੱਖ ਲਾਵਾਂਗੇ ਤੇ ਰੁੱਖ ਹੀ ਸਾਨੂੰ ਸੁੱਖ ਦੇਣਗੇ, ਕਿਉਂਕਿ ਰੁੱਖਾਂ ਦੇ ਨਾਲ ਵਾਤਾਵਰਨ ਬਚਦਾ ਹੈ। ਇਹ ਸਾਡੀ ਜ਼ਿੰਦਗੀ ਦਾ ਇੱਕ ਕਿਸਮ ਦਾ, ਜੇ ਆਪਾਂ ਕਹੀਏ, ਆਕਸੀਜਨ ਪਲਾਂਟ ਹੁੰਦੇ ਆ। ਸੋ ਮੈਂ ਇੱਕ ਵਾਰ ਫੇਰ ਇਹਨਾਂ ਸਮੂਹ ਨੌਜਵਾਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸ਼ੁਕਰੀਆ, ਮਿਹਰਬਾਨੀ।
ਜੇਕਰ ਗੱਲ ਕਰੀਏ ਆਪਾਂ, ਹੋਰ ਕਿਸੇ ਪਿੰਡ ਨੇ ਬੂਟੇ ਲੈਣੇ ਹੋਣ ਜੀ, ਆਪਣੇ ਕਾਲਜ ਵੱਲੋਂ ਕਿੰਨੇ ਆਪਣੇ ਜਿਹੜੇ ਬੂਟੇ ਪਏ ਹੋਏ ਆ ਜਿਹੜੇ ਨੌਜਵਾਨ ਲੈ ਸਕਦੇ ਆ ਤੇ ਆਪਣੇ ਪਿੰਡਾਂ ਵਿੱਚ ਲਾ ਸਕਦੇ ਆ ਜੀ?
ਹਾਂ, ਉਹ ਬੂਟਿਆਂ ਦੀ ਗਿਣਤੀ ਜਿਹੜੀ ਹੈ ਅਸੀਂ ਐਗਜ਼ੈਕਟ ਤਾਂ ਨਹੀਂ ਦੱਸ ਸਕਦੇ ਕਿ ਅਸੀਂ ਕਿੰਨੇ ਦੇ ਸਕਾਂਗੇ।
ਠੀਕ ਹੈ ਜੀ।
ਹਾਂ, ਲੋੜ ਅਨੁਸਾਰ ਅਸੀਂ ਜਿੰਨੇ ਵੀ ਬੂਟੇ ਉਹਨਾਂ ਨੂੰ ਲੋੜ ਹੋਊਗੀ, ਜਿੰਨਾ ਸਾਡਾ ਉਹਦੇ 'ਚ ਬਣਦਾ ਯੋਗਦਾਨ ਹਿੱਸਾ ਹੋਊਗਾ, ਅਸੀਂ ਜ਼ਰੂਰ ਪਾਵਾਂਗੇ।
ਠੀਕ ਹੈ।
ਕਿਉਂਕਿ ਬੂਟੇ ਅੱਜ ਕੱਲ੍ਹ ਸਾਰੇ ਜੰਗਲਾਤ ਮਹਿਕਮੇ ਨੇ ਉਹ ਫ੍ਰੀ ਨਹੀਂ, ਉਹ ਮੁੱਲ ਦਿੰਦੇ ਆ।
ਜੀ। ਠੀਕ।
ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਬੂਟੇ ਅਸੀਂ ਆਪਦੇ ਕੋਲੇ ਰੱਖੀਏ, ਤਾਂ ਕਿ ਜਿੰਨੇ ਵੀ ਪਿੰਡ, ਜਿੰਨੇ ਵੀ ਕੋਈ ਸੱਜਣ ਸਾਡੇ ਕੋਲੇ ਆ ਕੇ ਇਸ ਗੱਲ ਦੀ ਹੈ।
ਜੰਗਲਾਤ ਮਹਿਕਮੇ ਦਾ ਵੀ ਧੰਨਵਾਦ
ਹਾਂਜੀ, ਤੇ ਇਹਦੇ ਨਾਲ ਅਸੀਂ ਫੋਰੈਸਟ ਡਿਪਾਰਟਮੈਂਟ ਦਾ, ਜੰਗਲਾਤ ਮਹਿਕਮੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਬੂਟੇ ਦਿੱਤੇ ਆ ਤੇ ਅਸੀਂ ਇਸ ਯੋਗ ਹੋਏ ਹਾਂ ਕਿ ਅਸੀਂ ਆਪਣਾ ਹਿੱਸਾ ਵਾਤਾਵਰਨ ਬਚਾਉਣ 'ਚ ਪਾਈਏ।
ਬਿਲਕੁਲ।
ਸ਼ੁਕਰੀਆ ਜੀ।
Thank you.
ਧੰਨਵਾਦ ਸਰ।
ਇਸ ਤਰ੍ਹਾਂ ਦੇ ਪੌਦੇ ਚਾਹੀਦੇ ਹਨ ਤਾਂ ਉਹ ਕਿਰਪਾ ਕਰਕੇ ਰਿਕੁਆਇਰਮੈਂਟ ਲਿਖ ਕੇ ਸਾਨੂੰ ਬਕਾਇਦਾ ਐਪਲੀਕੇਸ਼ਨ ਦੇ ਸਕਦੇ ਹਨ। ਉਹ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹਨ ਤੇ ਬਾਬਾ ਫਰੀਦ।
ਲਓ ਜੀ, ਅਸੀਂ ਤਾਂ ਆਗਾਜ਼ ਕਰ ਚੁੱਕੇ ਹਾਂ ਤੇ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ।